ਲੋ ਜੀ, ਕੈਨੇਡਾ ਤੋਂ ਹੁਣ ਆਪਣੇ ਵਤਨ ਪੰਜਾਬ ਵਾਪਸ ਤਿਆਰੀ ਹੈ। ਬੱਚੇ ਕਹਿੰਦੇ ਇੱਕ ਗਰੁੱਪ ਫੋਟੋ ਕਰ ਲਈਏ। ਹੁਣ ਕੈਨੇਡਾ ਵਾਲੇ ਘਰ ਤੋਂ ਬਡਰੁੱਖਾਂ ਦੀ ਤਿਆਰੀ ਹੈ, ਚਾਲੇ ਪਾ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਕੈਨੇਡਾ ਦੇਸ਼ ਤੋਂ ਚਾਲੇ ਨੇ ਦੇਸ਼ ਪੰਜਾਬ ਵੱਲ, ਤੇ ਹੁਣ ਬਰੈਂਪਟਨ ਘਰੋਂ ਅਸੀਂ ਚੱਲਣ ਲੱਗੇ ਹਾਂ ਏਅਰਪੋਰਟ ਨੂੰ। ਰਸਤੇ ਵਿੱਚ ਥੋੜਾ ਸਬਵੇ ਤੇ ਚਾਹ ਪਾਣੀ ਛਕਣਾ ਹੈ, ਤੇ ਨਾਲ ਬੈਠੇ ਨੇ ਜਸਪਾਲ ਸਿੰਘ ਹਰੇੜੀ, ਤੇ ਨਾਲ ਹੈਗਾ ਹਰਮਨ ਸਿੰਘ ਬਡਰੁੱਖਾਂ, ਸਤਿੰਦਰਪਾਲ ਸਿੰਘ ਬਡਰੁੱਖਾਂ, ਗੁਰਿੰਦਰਪਾਲ ਸਿੰਘ ਬਡਰੁੱਖਾਂ ਤੇ ਦਾਸ। ਹੁਣ ਤੁਹਾਨੂੰ ਇੱਥੋਂ ਕੈਨੇਡਾ ਘਰ ਤੋਂ ਲੈ ਕੇ ਬਡਰੁੱਖਾਂ, ਪੰਜਾਬ ਬਡਰੁੱਖਾਂ ਵਾਲੇ ਘਰ ਤੱਕ ਸਾਰੀ ਸੈਰ ਕਰਾਵਾਂਗੇ, ਨਾਲ ਜੁੜੇ ਰਹੋ ਬਸ ਧੁਰ ਤੱਕ।
ਲੋ ਜੀ, ਏਅਰਪੋਰਟ ਤੇ ਜਾਂਦੇ ਜਾਂਦੇ ਕਹਿੰਦੇ, ਗੁਰਿੰਦਰਪਾਲ ਕਹਿੰਦਾ ਸਾਬੇ ਖਾਣਾ ਹੈਗਾ, ਥੋੜਾ ਜਿਹਾ ਨਾਸ਼ਤਾ ਜਿਹਾ ਹੋ ਜਾਊਗਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਛਕ ਲੈਂਦੇ ਹਾਂ ਥੋੜਾ ਥੋੜਾ, ਤੇ ਬਹਿ ਕੇ ਸਾਬੇ ਛਕ ਲਏ ਤੇ ਇਹ ਤੋਂ ਬਾਅਦ ਏਅਰਪੋਰਟ ਦੀ ਤਿਆਰੀ ਹੋ।
ਕਿੰਨਾ ਗਿਆ?
ਕਿਹੜਾ ਸਟੈਂਡ
ਐ ਮਾਰ ਦਿੰਦੇ ਆ, ਥੱਲੇ ਥੱਲੇ ਥੱਲੇ।
ਟਰਮੀਨਲ ਉਹ ਸੰਗ ਦਾ ਨਹੀਂ ਦੇਖਿਆ ਹਰਮਨ?
ਹਰਮਨ ਨੇ ਨਹੀਂ ਦੇਖੀ।
ਸੰਗ ਦਾ ਕਹਾ ਜਾਣਾ ਸੰਤ ਜੀ ਨੂੰ ਮਿਲਣਾ। ਸੰਤ ਜੀ ਕਹਾ ਸਟੈਂਡ
ਸੰਤ ਥੋੜੀ
ਸੰਤਾਂ ਸਟੈਂਡ ਲਈ ਬੈਠੇ ਹੋਣਾ। ਸ਼ਹਿਰੀ ਮੈਂ ਕਹਿੰਦਾ ਇੱਕ ਵਾਰ ਗੀਤ ਜਿਹਾ ਗਾਉਂਦਾ ਹੁੰਦਾ।
ਨਹੀਂ, ਸਹੀ ਆ, ਸਹੀ ਆ,
ਥੋੜਾ ਜਿਹਾ ਆਵਾਜ਼ ਬੰਦ ਕਰ।
ਟਰਮੀਨਲ 3 ਹੈ ਨਾ? ਆਪਾਂ ਕਿਹੜੇ ਤੇ ਆਣਾ ਸੀ?
ਬੰਨ ਤੇ। ਬੰਨ ਹੈ ਇਹ।
ਬਾਬੇ ਮੈਂ ਤੈਨੂੰ ਉੱਥੋਂ ਫੋਟੋ ਭੇਜੀ ਸੀ, ਜਿਹੜਾ ਪੁਲ ਜਿਹਾ ਨਹੀਂ
ਯਾਰ, ਪਿੱਛੇ ਟਰਮੀਨਲ 3 ਲਿਖਿਆ ਹੋਇਆ।
ਹਾਂ।
ਫਿਰ ਉਹ ਜ਼ਿਆਦਾ ਰਿਹਾ ਜੀ ਅੱਗੇ, ਚੱਲੀ ਚੱਲ। ਗੱਡੀ ਰੁਕਦੀ ਨਾ ਜਾਣ।
ਕਿਹੜੀ ਏਅਰਲਾਈਨ ਹੈ ਤੁਹਾਡੀ?
ਪੂਰੇ ਪੈਡਿਸਟਰੀਅਨ ਉੱਤਰ ਚੜ੍ਹਦੇ ਨੇ।
ਕੋਈ ਨਹੀਂ, ਇੰਸ਼ੋਰੈਂਸ ਭਰ ਦਿੰਦੇ।
ਟਰਮੀਨਲ 1।
ਇੰਸ਼ੋਰੈਂਸ ਦਾ ਆਪਣਾ ਗੱਡੀ ਦਾ ਕੋਈ ਚੱਕਰ ਨਹੀਂ।
ਮੈਂ ਗੱਡੀ ਦੀ ਨਹੀਂ ਗੱਲ ਕਰ ਰਿਹਾ।
ਉਹ ਬੁੜਾ ਜਿਹਾ ਕਿਤੇ ਊਈਂ ਢੂਹੀਆਂ ਵਾਲਾ ਖੜ੍ਹਾ, ਢੂਹੀ ਦਾ ਦਵਾਈ।
ਮੜਕਾ ਲਾਤਾ ਮੈਂ।
ਹੁਣ ਜੀ ਤੁਸੀਂ ਆਪਣਾ
ਉਹ ਤਾਂ ਬਾਬੇ ਮੈਂ ਵੀ ਪਲਾਨ ਲੱਗਿਆ, ਟਰੈਕਟਰ ਨੇ ਹਲ ਸਾਫ਼ ਕਰਿਆ ਹੁੰਦਾ, ਲਕੀਰਾਂ ਪਾਈਆਂ ਹੁੰਦੀਆਂ ਨੇ।
ਏਅਰ ਕੈਨੇਡਾ, ਕੈਨੇਡਾ, ਇਹ ਵੀ ਗੱਲ।
ਏਅਰ ਕੈਨੇਡਾ ਉੱਤੇ ਪਿੱਛੇ ਲਿਖਿਆ ਹੋਇਆ ਸੀ ਨਾ।
Double double.
ਆਹ ਦੀ ਇੰਟਰਨੈਸ਼ਨਲ।
Double double.
You have yours? Oh, sorry, get behind everybody.
Ready? ਹੈਂ?
ਉਹ ਇੱਧਰ ਉਹ ਬੁੜਾ ਜਿਹਾ ਲੱਗਿਆ ਹੋਇਆ ਚੈਕਿੰਗ ਕਰਨ, ਉਹ ਦਾੜ੍ਹੀ ਵਾਲਾ ਆਪਣੇ ਪੰਜਾਬੀ ਹੈਗਾ, ਜਿਹੜਾ ਇੱਧਰਲੀ ਸਾਈਡ ਖੜਾ ਹੈ। ਦੇਖੀ ਇੱਧਰ ਹੀ ਲਾਉਂਦਾ।
My flight gate number E74. E74 ਦੇ ਪੈਸੇਂਜਰ ਵੇਟ ਕਰ ਰਹੇ ਨੇ। E42 airline. ਉਹ ਖੜਾ ਜੀ ਲੱਗਿਆ ਟਰੈਕਟਰ।
Gonna cross over to the right. Where are you seated?
E62.
E is in the first row.
Yeah.
You gonna cross over to your right?
ਕੀ ਹਾਲ ਹੈ?
E62.
ਹਾਂਜੀ।
Yeah.
E? Yeah. I think it's
Thank you very much. I appreciate it.
Ladies and gentlemen, thank you for your patience. Main cabin door has been closed and we'll be leaving shortly. My name is Chanel. I'm your service director today on behalf of the entire crew.
ਲਓ ਜੀ, ਹੁਣ ਟੋਰਾਂਟੋ ਦੇ ਪੀਅਰਸਨ ਏਅਰਪੋਰਟ ਤੋਂ ਸਾਡੀ ਫਲਾਈਟ ਏਅਰ ਕੈਨੇਡਾ, ਜਿਹੜੀ ਜਰਮਨ ਦੇ ਸ਼ਹਿਰ ਮੁਨਿਕ ਲਈ ਹੁਣ ਫਲਾਈ ਕਰ ਰਹੀ ਹੈ, ਤੇ ਰਨਵੇ ਤੇ ਪੂਰਾ ਭੱਜ ਲਿਆ ਸਾਡਾ ਜਹਾਜ਼। ਤੇ ਇੱਥੋਂ ਹੁਣ ਅਸੀਂ ਕੈਨੇਡਾ ਦੀ ਧਰਤੀ ਨੂੰ ਅਲਵਿਦਾ। ਲਓ ਜੀ, ਚੱਕ ਲਏ ਪੈਰ ਇਹਦੇ ਉੱਪਰ। ਹੁਣ ਅਸੀਂ ਜਾ ਕੇ ਉਤਰਾਂਗੇ ਜਰਮਨ ਦੇ ਸ਼ਹਿਰ ਮੁਨਿਕ ਦੇ ਵਿੱਚ।
ਹਾਂਜੀ, ਅਸੀਂ ਜਰਮਨ ਦੇ ਸ਼ਹਿਰ ਮੋਰਿਚ ਪਹੁੰਚ ਗਏ। ਜਹਾਜ਼ ਲੈਂਡ ਹੋ ਗਿਆ ਜੀ ਤੇ ਚੰਦ ਹੀ ਮਿੰਟਾਂ ਦੇ ਵਿੱਚ ਅਸੀਂ ਏਅਰਪੋਰਟ ਦੇ ਵਿੱਚ ਦਾਖਲ ਹੋ ਜਾਵਾਂਗੇ, ਜਹਾਜ਼ ਦੇ ਵਿੱਚੋਂ ਬਾਹਰ ਨਿਕਲ ਕੇ। ਇਹ ਬਿਜ਼ਨਸ ਕਲਾਸ। ਇਹ ਹੈ ਜੀ ਜਰਮਨ ਦਾ ਮਿਊਨਿਖ ਏਅਰਪੋਰਟ। ਬਹੁਤ ਵੱਡਾ ਏਅਰਪੋਰਟ ਹੈ ਔਰ ਬੜਾ ਹੀ ਸ਼ਾਨਦਾਰ ਏਅਰਪੋਰਟ ਹੈ। ਤੇ ਅੰਦਰ ਦੇਖੋ ਸਾਰਾ। ਇੱਥੇ ਹੁਣ ਸਾਡੀ ਸਟੇ ਹੈ ਤਕਰੀਬਨ 4.5 ਘੰਟੇ।
If you sit on these chairs behind you, this is the chairs for the women, okay? So the women sit, you the women go down.
German the Munich airport. ਉਹ ਫਲਾਈਟ ਖੜ੍ਹੀ ਹੈ ਜਿਹਦੇ ਵਿੱਚ ਅਸੀਂ ਟੋਰਾਂਟੋ ਤੋਂ ਆਏ ਹਾਂ। ਇਹ ਖੜ੍ਹੀ ਆ, ਬਹੁਤ ਵੱਡੀ ਫਲਾਈਟ ਹੈ ਜੀ। ਇੱਕ ਲਾਈਨ ਦੇ ਵਿੱਚ 10 ਸੀਟਾਂ ਸੀ ਤੇ 62 ਲਾਈਨਾਂ ਸੀ। ਤੁਸੀਂ ਲਾ ਲਓ ਹਿਸਾਬ ਵੀ ਕਿੰਨੇ ਪੈਸੇਂਜਰ ਹੋਣਗੇ। 10 ਪੈਸੇਂਜਰ ਇੱਕ ਲਾਈਨ 'ਚ ਸੀਗੇ, ਤਿੰਨ ਇੱਕ ਪਾਸੇ, ਤਿੰਨ ਸੀਟਾਂ ਇੱਕ ਪਾਸੇ ਤੇ ਚਾਰ ਵਿਚਾਲੇ, ਔਰ 62 ਲਾਈਨਾਂ ਸੀ।
ਅੰਦਰ ਸਿਰਫ ਉਹੀ ਪੈਸੇਂਜਰ ਨੇ ਜਿਨ੍ਹਾਂ ਨੇ ਕਨੈਕਟ ਫਲਾਈਟਾਂ ਲੈਣੀਆਂ ਨੇ। ਐਲ ਸੈਕਸ਼ਨ ਹੈ, ਗੇਟ ਨੰਬਰ 07, ਤੇ ਫਲਾਈਟ ਆ ਕੇ ਪਤਾ ਲੱਗੂਗਾ ਵੀ ਸੈਕਸ਼ਨ ਐਲ ਇਹੀ ਹੈ, ਪਰ 07 ਤੇ ਲੱਗਦੀ ਹੈ ਜਾਂ 06 ਤੇ। ਪਿਛਲੀ ਵਾਰ ਜਦੋਂ ਮੈਂ ਕੈਨੇਡਾ ਜਾ ਰਿਹਾ ਸੀ ਤਾਂ ਮੈਨੂੰ ਫੋਨ ਚਾਰਜ ਕਰਨ ਦੀ ਬਹੁਤ ਪ੍ਰੋਬਲਮ ਆਈ ਸਵਿਟਜ਼ਰਲੈਂਡ ਦੇ ਏਅਰਪੋਰਟ ਮੁਰਿਚ ਦੇ ਉੱਪਰ, ਕਿਉਂਕਿ ਮੇਰੇ ਕੋਲ ਇਹ ਇੰਡੀਅਨ ਸੀ, ਇਹ ਯੂਰਪ ਦੇ ਵਿੱਚ ਲੱਗਦਾ ਨਹੀਂ, ਇੰਗਲੈਂਡ ਤੇ ਯੂਰਪ ਦੇ ਵਿੱਚ ਜਿਹੜਾ ਹੋਰ ਲੱਗਦਾ। ਤੇ ਹੁਣ ਮੈਨੂੰ ਸਤਿੰਦਰਪਾਲ ਨੇ ਇਹ ਅਡਾਪਟਰ ਦਿੱਤਾ। ਇਹ ਇੰਟਰਨੈਸ਼ਨਲ ਹੈ, ਇਹ ਕੈਨੇਡਾ ਅਮਰੀਕਾ 'ਚ ਵੀ ਲੱਗਦਾ ਹੈ, ਯੂਰਪ ਵਿੱਚ ਵੀ ਲੱਗਦਾ ਹੈ ਅਤੇ ਇਹ ਇੰਡੀਆ ਵਿੱਚ ਵੀ ਲੱਗਦਾ ਹੈ। ਆਹ ਦੇਖੋ, ਹੁਣ ਆਪਾਂ ਯੂਰਪ ਦੇ ਵਿੱਚ ਬੈਠੇ ਹਾਂ। ਹੁਣ ਆਪਾਂ ਨੂੰ ਯੂਰਪ ਵਾਲਾ ਜਿਹੜਾ ਹੈਗਾ ਸਾਈਡ, ਉਹ ਇਹਦੀ ਕੱਢਾਂਗੇ। ਇਹ ਯੂਰਪ ਦੇ ਵਿੱਚ ਇਹ ਲੱਗਦੀ ਹੈ ਤੇ ਦੂਜੀ ਸਾਈਡ ਹੈ ਜਿਹੜੀ ਇਹਦੀ, ਇੱਧਰ ਕੇਬਲਾਂ ਲੱਗ ਜਾਂਦੀਆਂ ਨੇ। ਤੇ ਆਹ ਇਹ ਜਿਹੜੀ ਹੈ, ਇਹ ਜੋ ਲੱਗਦਾ ਹੈ ਅਮਰੀਕਾ ਤੇ ਕੈਨੇਡਾ। ਇੱਧਰਲੀ ਸਾਈਡ ਹੈ ਜਿਹੜੀ, ਇਹ ਇੰਡੀਆ ਵਾਲਾ ਪੈਂਦਾ। ਆਪਾਂ ਹੁਣ ਇਹਨੂੰ ਇਹਦੇ ਵਿੱਚ ਪਾਵਾਂਗੇ। ਲਓ ਜੀ, ਓਕੇ ਹੋ ਗਿਆ। ਤੇ ਆਹ ਹੁਣ ਇੰਡੀਆ ਵਾਲਾ, ਇਹ ਇੰਡੀਆ ਵਾਲਾ ਇਹ 'ਚ ਪਾਵਾਂਗੇ। ਇਹ ਕਰਤਾ ਜੀ। ਆਹ ਆਪਣੀ ਆ ਗਈ ਕੇਬਲ ਫੋਨ ਦੀ। ਲਓ ਜੀ, ਆਪਣਾ ਫੋਨ ਕਨੈਕਟ ਹੋ ਗਿਆ, ਚਾਰਜ ਹੋਣ ਲੱਗ ਗਿਆ।
ਦੋ ਛੱਤਾਂ ਵਾਲਾ ਜਹਾਜ਼ ਆ ਕੇ ਲੱਗ ਗਿਆ ਜੀ। ਆਹ ਦੇਖੋ, ਕਨਵੇਅਰ ਉਹਦੀ ਨਾਲ ਅਟੈਚ ਹੋ ਰਹੀ ਹੈ ਹੌਲੀ ਹੌਲੀ, ਨਾਲ ਅਟੈਚ ਹੋ ਰਹੀ ਹੈ, ਅੱਗੇ ਨੂੰ ਜਾ ਰਹੀ ਹੈ ਉਹ। ਤੇ ਇਸ ਦੇ ਰਾਹੀਂ ਅਸੀਂ ਇੱਧਰੋਂ ਜਾਵਾਂਗੇ। ਇਹ ਸਾਡਾ ਫਲਾਈਟ ਨੰਬਰ ਹੈ ਜੀ। ਇਹ ਖੜ੍ਹਾ ਜੀ ਸਾਡਾ ਜਹਾਜ਼। ਇੰਟਰਨੈਸ਼ਨਲ ਏਅਰਪੋਰਟ ਦਿੱਲੀ ਆਪਾਂ ਪਹੁੰਚ ਗਏ ਜੀ। ਇਹ ਹੁਣ ਜਿਹੜਾ ਤੁਸੀਂ ਦੇਖ ਰਹੇ ਹੋ ਜਹਾਜ਼ ਦੇ ਬਾਹਰ ਦਾ ਦ੍ਰਿਸ਼, ਜਹਾਜ਼ ਦੇ ਪਿਛਲੇ ਖੰਭ ਦੇ ਉੱਪਰ ਇਹ ਇੱਕ ਕੈਮਰਾ ਲੱਗਿਆ ਹੁੰਦਾ। ਉਹ ਆਪਸ਼ਨ ਆਪਾਂ ਆਪਣੀ ਸੀਟ 'ਤੇ ਖੋਲ੍ਹ ਸਕਦੇ ਹਾਂ ਵੀ ਜੇ ਤੁਸੀਂ ਬਾਹਰਲਾ ਦ੍ਰਿਸ਼ ਦੇਖਣਾ ਚਾਹੁੰਦੇ ਹੋ ਲਾਈਵ। ਤੇ ਇਹ ਹੁਣ ਉੱਪਰਲਾ ਕੈਮਰਾ ਚੱਲ ਰਿਹਾ ਜਿਹੜਾ ਫੰਗ ਦੇ ਉੱਪਰ, ਟੌਪ ਦੇ ਉੱਪਰ ਕੈਮਰਾ ਲੱਗਿਆ ਹੋਇਆ। ਆਹ ਦੇਖੋ, ਜਹਾਜ਼ ਦਿਸ ਰਿਹਾ, ਸਾਰਾ ਬਾਹਰਲਾ ਦ੍ਰਿਸ਼ ਹੈ। ਰਾਤ ਨੂੰ ਰਨਵੇ 'ਤੇ ਲੈਂਡ ਹੋ ਗਿਆ ਇਹ, ਤੇ ਇੱਥੋਂ ਆ ਕੇ ਹੁਣ ਗੇਟ ਦੇ ਉੱਪਰ ਜਾ ਕੇ ਲੱਗੂਗਾ। ਉਸ ਗੇਟ ਰਾਹੀਂ ਆਪਾਂ ਇੰਟਰਨੈਸ਼ਨਲ ਏਅਰਪੋਰਟ ਦੇ ਅੰਦਰ ਪ੍ਰਵੇਸ਼ ਕਰ ਜਾਵਾਂਗੇ। ਨਿਊ ਦਿੱਲੀ ਤੇ ਅਸੀਂ ਉਤਰ ਗਏ ਤੇ ਹੁਣ ਇੱਥੋਂ ਇਮੀਗ੍ਰੇਸ਼ਨ ਹੋ ਕੇ, ਸਟੈਂਪ ਲਾ ਕੇ ਤੇ ਬਾਹਰ ਜਾਣਾ। ਇਹ ਅੱਗੇ ਸਾਰੇ ਆਫੀਸਰ ਬੈਠੇ ਨੇ ਜੀ ਇਮੀਗ੍ਰੇਸ਼ਨ, ਜਿਹੜੇ ਕਿ ਬਾਹਰੋਂ ਆ ਰਹੇ ਨੇ ਲੋਕ, ਉਹਨਾਂ ਦੀ ਇਮੀਗ੍ਰੇਸ਼ਨ ਚੈੱਕ ਕਰਦੇ ਨੇ। ਲਓ ਜੀ, ਦਿੱਲੀ ਏਅਰਪੋਰਟ ਤੇ ਪਹੁੰਚ ਗਏ।
ਲਓ ਜੀ, ਅਸੀਂ ਹਰਿਆਣੇ 'ਚ ਪਹੁੰਚ ਗਏ, ਜੀਂਦ ਦੇ ਲਾਗੇ। ਚਾਹ ਪਾਣੀ ਛਕ ਰਹੀ ਹੈ ਸੰਗਤ। ਖਨੌਰੀ ਪਹੁੰਚ ਗਏ ਜੀ। ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਹਰਿਆਣੇ 'ਚ। ਨਹਿਰਾਂ ਦੇ ਉੱਪਰ ਦੀ ਪਟੜੀਆਂ ਤੇ ਬੱਸਾਂ ਫਿਰਦੀਆਂ ਨੇ। ਨੈਸ਼ਨਲ ਹਾਈਵੇ ਬੰਦ ਕਰਿਆ ਹੋਇਆ ਹੈ। ਆਹ ਦੇਖ ਲਓ, ਨਹਿਰ ਦੇ ਕਿਨਾਰੇ ਜਾ ਰਹੇ ਹਾਂ। ਗੋਡੇ ਜਿੰਨੇ ਜਿੰਨੇ ਡੂੰਘੇ ਖੱਡੇ ਨੇ, ਸਾਰੀ ਟ੍ਰੈਫਿਕ ਇੱਥੋਂ ਦੀ ਜਾ ਰਹੀ ਹੈ। ਬੁਰਾ ਹਾਲ ਹੈ ਖਨੌਰੀ ਬਾਰਡਰ ਤੇ। ਕਿਸਾਨਾਂ ਨੇ ਕੋਈ ਰਸਤਾ ਨਹੀਂ ਰੋਕਿਆ ਹੋਇਆ, ਉਹ ਵਿਚਾਰੇ ਇੱਕ ਪਾਸੇ ਬੈਠੇ ਨੇ ਦੋਨਾਂ ਸਾਈਡਾਂ ਤੇ, ਪਰ ਹਰਿਆਣੇ ਵਾਲਿਆਂ ਨੇ ਮੂਹਰੇ ਕੰਧਾਂ ਕੱਢੀਆਂ ਹੋਈਆਂ ਨੇ, ਬਦੀਨ ਕਰ ਰਹੇ ਨੇ ਦੁਨੀਆ ਨੂੰ। ਆ ਪਿੰਡਾਂ ਵਿੱਚ ਦੀ ਨਹਿਰਾਂ ਦੇ ਕਿਨਾਰੇ ਕੰਢਿਆਂ ਉੱਪਰ ਦੀ ਜਾ ਰਹੀਆਂ ਨੇ ਗੱਡੀਆਂ।
ਮੁੜ ਕੇ ਚੱਕੋ ਮੰਤਰ ਬਲੌਗ ਅਪਲੋਡ ਕਰਿਆ ਕਰ ਈ ਆ ਕਰਕੇ।
ਆ ਗਿਆ ਜੀ ਬਡਰੁੱਖਾਂ ਦਾ ਪੁਲ ਹਾਈਵੇ ਵਾਲਾ। ਲਓ ਜੀ, ਬਡਰੁੱਖਾਂ ਪਹੁੰਚ ਗਏ। ਮਾਤਾ ਰਾਜ ਕੌਰ ਸਰਕਾਰੀ ਹਾਈ ਸਕੂਲ।
ਪਤਾ ਨਹੀਂ ਕਿਵੇਂ
ਕਿੱਲਾ ਕਿੱਲਾ ਨਹੀਂ ਦੇਖ ਕੇ ਮੈਂ ਕਹਿ ਰਿਹਾ, ਮੈਂ ਕਿਹਾ ਇੱਕ ਇੱਕ ਡੈਡੀ ਮੇਰਾ ਖਾ ਗਿਆ ਹੋਊਗਾ ਹੁਣ।
ਬੌਬਰ ਪਹਿਲਾਂ ਕੁਰਸੀ ਤੇ ਬੈਠਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।